ਭਗਤ ਸਿੰਘ ਦੇ ਬਾਰੇ ਗੱਲ ਕਰਦੇ ਹਾਂ।
ਜੀ।
ਸਾਡੇ ਨੌਜਵਾਨ ਭਗਤ ਸਿੰਘ ਨੂੰ ਬਹੁਤ ਮੰਨਦੇ ਨੇ ਤੇ ਉਹਨਾਂ ਨੂੰ ਹਮੇਸ਼ਾ ਇੱਕ ਸਵਾਲ ਉਹਨਾਂ ਦੇ ਦਿਲ 'ਚ ਪਨਪਦਾ ਹੈ ਕਿ ਕੀ ਉਹਨਾਂ ਨੂੰ ਭਗਤ ਸਿੰਘ ਨੂੰ ਬਚਾਇਆ ਜਾ ਸਕਦਾ ਸੀਗਾ? ਕੀ ਮਹਾਤਮਾ ਗਾਂਧੀ ਨੇ ਐਵੇਂ ਜਲਦੀ ਕਰਕੇ ਸਾਈਨ ਕਰਕੇ ਭਗਤ ਸਿੰਘ ਨੂੰ ਨਹੀਂ ਬਚਾਇਆ? ਕੀ ਇਹ ਕੋਈ ਕੰਟਰੋਵਰਸੀ ਸੀਗੀ?
ਦੇਖੋ, ਹਾਲਾਂਕਿ ਇਸ ਸਵਾਲ ਨੂੰ ਜੇ ਡਿਫਰੈਂਟਲੀ ਫਰੇਮ ਕੀਤਾ ਜਾਂਦਾ ਤੇ ਸ਼ਾਇਦ ਮੈਂ ਉਹਦਾ ਆਨਸਰ ਮੈਂ ਜਿਹੜਾ ਉਹ ਹੋਰ ਢੰਗ ਨਾਲ ਦਿੰਦਾ, ਪਰ ਮੈਂ ਤੁਹਾਡੇ ਕੁਐਸਚਨ ਦੀ ਸਪਿਰਿਟ ਨੂੰ ਸਮਝਦਾ ਕਿਉਂਕਿ ਇਹ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ, ਜਿਨ੍ਹਾਂ ਨੇ ਜਨਰਲ ਵੈਦਿਆ ਨੂੰ ਸਜ਼ਾ ਯਾਫਤਾ ਕੀਤਾ, ਉਹਨਾਂ ਨੇ ਇੱਕ ਜਰਨਲਿਸਟ ਹੈ ਉੱਥੇ ਕੁਲਦੀਪ ਨਈਅਰ, ਜਿਹੜਾ ਆਪਣੇ ਆਪ ਨੂੰ ਵੈਸੇ ਕਹਿਣ ਨੂੰ ਤਾਂ ਉਹ ਸੈਕੂਲਰ ਕਹਿੰਦਾ ਆਪਣੇ ਆਪ ਨੂੰ, ਬਟ ਉਹ ਪੱਕਾ ਜਿਹੜਾ ਉਹ ਇੰਡੀਅਨ ਨੈਸ਼ਨਲਿਸਟ ਹੈ ਔਰ ਉਹਨੇ ਜਿਹੜਾ ਹਮੇਸ਼ਾ ਹੀ ਸਿੱਖਾਂ ਨੂੰ ਇੱਕ ਗਰਾਸ ਸਨੇਕ ਦੀ ਤਰ੍ਹਾਂ, ਘਾਹ ਦੇ ਸੱਪ ਦੀ ਤਰ੍ਹਾਂ ਭਰਮਾਇਆ ਵੀ ਹੈ। ਕਈ ਵਾਰੀ ਸਿੱਖ ਵੀ ਉਹਨੂੰ ਚੰਬੜਾਉਂਦੇ ਨੇ ਤੇ ਅਖੀਰ ਉਹ ਆਪਣਾ ਜਿਹੜਾ ਸੱਚ ਹੈ, ਆਪਣਾ ਨੈਸ਼ਨਲਿਜ਼ਮ ਬਾਹਰ ਕੱਢ ਦਿੰਦਾ। ਤੇ ਉਸ ਨੇ ਜਿੰਦਾ ਸੁੱਖਾ ਜਾਂ ਬੇਅੰਤ ਸਿੰਘ, ਸਤਵੰਤ ਸਿੰਘ, ਉਹਨਾਂ ਬਾਰੇ ਉਹਨਾਂ ਨੂੰ ਟੈਰਰਿਸਟ ਕਰਕੇ ਲਿਖਿਆ ਜਾਂ ਲਿਖਦਾ ਰਿਹਾ ਤੇ ਭਾਈ ਹਰਜਿੰਦਰ ਸਿੰਘ ਜਿੰਦਾ, ਭਾਈ ਸੁਖਦੇਵ ਸਿੰਘ ਸੁੱਖਾ ਜਿਹੜੇ ਨੇ, ਉਦੋਂ ਪੂਨਾ ਜੇਲ੍ਹ ਦੇ ਵਿੱਚ ਸੀ, ਉਹਨਾਂ ਦਾ ਟ੍ਰਾਇਲ ਚੱਲ ਰਿਹਾ ਸੀ ਤੇ ਉਹਨਾਂ ਨੇ ਲਿਖਿਆ ਕੁਲਦੀਪ ਨਈਅਰ ਨੂੰ, ਉਹਨਾਂ ਨੇ ਕਿਹਾ ਵੀ ਤੂੰ ਆਪਣੇ ਆਪ ਨੂੰ ਬੜਾ ਜਰਨਲਿਸਟ ਵੀ ਕਹਿੰਦਾ ਹੈ ਔਰ ਆਪਣੇ ਆਪ ਨੂੰ ਹਿਸਟਰੀ ਦਾ ਸਟੂਡੈਂਟ ਵੀ ਕਹਿੰਦਾ ਹੈ, ਤੂੰ ਇਹ ਦੱਸ ਵੀ ਜੋ ਅਸੀਂ ਕੀਤਾ ਉਹ ਕਿਵੇਂ ਵੱਖਰਾ ਸੀ ਸ਼ਹੀਦ ਭਗਤ ਸਿੰਘ ਦੇ ਕਾਰਨਾਮੇ ਨਾਲੋਂ, ਵੀ ਉਹਨੂੰ ਤੂੰ ਸ਼ਹੀਦ ਭਗਤ ਸਿੰਘ ਨੂੰ ਤੂੰ ਨੈਸ਼ਨਲ ਹੀਰੋ ਗਰਦਾਨਦਾ, ਸਾਨੂੰ ਤੂੰ ਦਹਿਸ਼ਤਗਰਦ ਕਹਿੰਦਾ।
ਜੀ। ਜੀ,
ਵੀ ਤੂੰ ਸਾਡੇ ਨਾਲ ਇਹ ਦੇਖ ਕੇ ਵੀ ਭਗਤ ਸਿੰਘ ਕਿਸ ਰਸਤੇ ਤੇ ਤੁਰਿਆ। ਉਹ ਰਸਤਾ ਸੀ ਕਿ ਭਾਈ ਜਿਹਦੇ ਚ ਭਗਤ ਸਿੰਘ ਨੇ ਇਹ ਸਟੇਟਮੈਂਟ ਅਦਾਲਤ ਦੇ ਵਿੱਚ ਦਿੱਤੀ ਸੀ ਕਿ ਜਦੋਂ ਕੋਈ ਸਰਕਾਰ ਅੱਖਾਂ ਤੋਂ ਅੰਨੀ, ਕੰਨਾਂ ਤੋਂ ਬੋਲੀ ਹੋ ਜਾਏ, ਜਦੋਂ ਅਪੀਲ, ਵਕੀਲ, ਦਲੀਲ ਦੀ ਕੋਈ ਥਾਂ ਨਾ ਰਹੇ, ਤੇ ਫਿਰ ਇਹ ਧਮਾਕੇ ਕਰਕੇ ਉਹਨਾਂ ਨੂੰ ਸੁਣਾਉਣਾ ਪੈਂਦਾ, ਸਮਝਾਉਣਾ ਪੈਂਦਾ। ਉਸ ਸਟੇਟਮੈਂਟ ਨੂੰ ਬੜਾ ਕੋਟ ਕੀਤਾ ਜਾਂਦਾ ਅੱਜ ਤੱਕ ਵੀ।
ਜੀ।
ਉਸੇ ਹੀ ਭਗਤ ਸਿੰਘ ਦਾ ਬੁੱਤ ਵੀ ਲਾ ਦਿੱਤਾ ਹੁਣ ਪਾਰਲੀਮੈਂਟ ਦੇ ਵਿੱਚ।
ਜੀ।
ਹੁਣ ਇਹੀ ਉਹਨਾਂ ਨੇ ਪੁੱਛਿਆ ਭਾਈ ਹਰਜਿੰਦਰ ਸਿੰਘ ਜਿੰਦਾ, ਸੁਖਦੇਵ ਸਿੰਘ ਸੁੱਖਾ ਨੇ ਕਿ ਤੂੰ ਦੱਸ ਕਿ ਵੀ ਸਾਡੇ ਕੋਲ ਅਸੀਂ ਉੱਨੀ ਸੌ ਸੰਤਾਲੀ ਤੋਂ ਲੈ ਕੇ ਸੰਘਰਸ਼ ਕੀਤਾ ਪੀਸਫੁਲ ਤਰੀਕੇ ਨਾਲ, ਕਦੇ ਆਪਣੀ ਜ਼ਬਾਨ, ਪੰਜਾਬੀ ਜ਼ਬਾਨ ਨੂੰ ਰੈਕਗਨਾਈਜ਼ ਕਰਾਉਣ ਲਈ, ਫਿਰ ਅਸੀਂ ਫੈਡਰਲ ਸਟਰਕਚਰ ਜਿਹੜਾ ਤੁਸੀਂ ਪ੍ਰੋਮਿਸ ਕੀਤਾ ਸੀ ਉਹਦੇ ਥੱਲੇ ਅਨੰਦਪੁਰ ਸਾਹਿਬ ਦਾ ਮਤਾ, ਉਸ ਨੂੰ ਮਨਵਾਉਣ ਦੇ ਲਈ ਧਰਮ ਯੁੱਧ ਮੋਰਚਾ ਲਾਇਆ, ਤੇ ਤੁਸੀਂ ਸਾਡੇ ਤੇ ਟੈਂਕਾਂ ਤੋਪਾਂ ਨਾਲ ਹਮਲਾ ਕਰਕੇ ਸਾਡੀ ਨਸਲਕੁਸ਼ੀ ਕੀਤੀ।
ਜੀ।
ਹੁਣ ਸਾਡੇ ਕੋਲ ਹੋਰ ਕਿਹੜਾ ਰਸਤਾ ਬਚਿਆ ਸੀ?
ਹੁਣ ਭਗਤ ਸਿੰਘ ਦਾ ਜਿਹੜਾ ਖਾਸ ਤੌਰ ਤੇ ਬਚਾਇਆ ਜਾ ਸਕਦਾ ਸੀ ਜਾਂ ਨਹੀਂ ਬਚਾਇਆ, ਇਹਦਾ ਕੰਟੈਕਸਟ ਇਹ ਹੈ ਕਿ ਉਸ ਵੇਲੇ ਹੀ ਜਦੋਂ ਕਿ ਭਗਤ ਸਿੰਘ ਨੂੰ ਫਾਂਸੀ ਦੀ ਸਜ਼ਾ ਹੋ ਗਈ ਹਿੰਦੁਸਤਾਨ ਦੇ ਵਿੱਚ, ਉਸ ਵੇਲੇ ਕਿਉਂਕਿ ਹਿੰਦੂ, ਸਿੱਖ, ਮੁਸਲਮਾਨ ਸਾਰੇ ਹੀ ਭਗਤ ਸਿੰਘ ਸਾਰਿਆਂ ਦਾ ਇੱਕ ਹੀਰੋ ਸੀ, ਕਿਉਂਕਿ ਬੜਾ ਇੱਕ ਫੀਅਰਲੈਸ ਨੌਜਵਾਨ ਸੀ।
ਜੀ। ਜੀ।
ਉਹਨੇ ਅਦਾਲਤ ਦੇ ਵਿੱਚ ਜਿਵੇਂ ਸਿਸਟਮ ਨੂੰ ਚੈਲੰਜ ਕੀਤਾ ਤੇ ਉਦੋਂ ਸਾਰੇ ਹੀ ਗੁਲਾਮ ਸੀ ਅੰਗਰੇਜ਼ਾਂ ਦੇ, ਉਹ ਸਮਝਦੇ ਸੀ ਕਿ ਬਈ ਇਹ ਚੈਲੰਜ ਕਰਨ ਵਾਲਾ ਭਗਤ ਸਿੰਘ ਸਾਡੀ ਆਵਾਜ਼ ਹੈ।
ਜੀ।
ਔਰ ਉਸ ਪੀਰੀਅਡ 'ਚ ਹੀ ਗਾਂਧੀ ਨੇ ਵੀ ਵਰਤ ਰੱਖਿਆ ਸੀ ਆਪਣੇ ਕਿਸੇ ਹੋਰ ਡਰਾਮੇ ਲਈ।
ਜੀ।
ਲਾਰਡ ਇਰਵਿਨ ਜਿਹੜਾ ਉਸ ਵੇਲੇ ਵਾਇਸਰਾਏ ਸੀ, ਉਹਨੇ ਗਾਂਧੀ ਨੂੰ ਗੱਲਬਾਤ ਲਈ ਸੱਦਿਆ। ਔਰ ਜਿਹੜਾ ਕੁਝ ਲੋਕਾਂ ਦਾ ਖਿਆਲ ਹੈ, ਔਰ ਮੈਂ ਇਸ ਨਾਲ ਸਹਿਮਤ ਹਾਂ, ਕਿ ਅੰਗਰੇਜ਼ ਵੀ ਘਬਰਾ ਗਏ ਸੀ, ਜਿਵੇਂ ਕਿ ਭਗਤ ਸਿੰਘ ਦੇ ਹੱਕ ਦੇ ਵਿੱਚ ਹਿੰਦੁਸਤਾਨ 'ਚ ਇੱਕ ਲਹਿਰ ਬਣੀ ਸੀ ਕਿ ਜੇ ਗਾਂਧੀ ਇਹ ਮੰਗ ਕਰਦਾ ਇਰਵਿਨ ਤੋਂ ਕਿ ਗਾਂਧੀ ਕਿ ਭਗਤ ਸਿੰਘ ਦੀ ਫਾਂਸੀ ਦੀ ਸਜ਼ਾ ਜਿਹੜੀ ਹੈ ਉਹ ਖਤਮ ਕੀਤੀ ਜਾਏ, ਤੇ ਅੰਗਰੇਜ਼ ਉਹ ਮੰਨ ਜਾਂਦੇ।
ਜੀ। ਜੀ।
ਲੇਕਿਨ ਗਾਂਧੀ ਨੇ ਜਦੋਂ ਗਾਂਧੀ ਇਰਵਿਨ ਪੈਕਟ ਹੋਇਆ, ਉਸ ਦੇ ਵਿੱਚ ਉਹਨੇ ਕੋਈ ਜਿਹੜੀ ਹੈ ਉਸ ਦਾ ਜ਼ਿਕਰ ਵੀ ਨਹੀਂ ਕੀਤਾ ਹੈ ਭਗਤ ਸਿੰਘ ਦਾ।
ਜੀ। ਜੀ ਜੀ।
ਦੂਸਰਾ ਐਸਪੈਕਟ ਇਹਦੇ ਚ, ਹਾਲਾਂਕਿ ਬਹੁਤ ਵਾਰ ਕਾਇਦੇ ਆਜ਼ਮ ਮੁਹੰਮਦ ਅਲੀ ਜਿਨਾਹ ਨੂੰ ਸਿਰਫ ਤੇ ਸਿਰਫ ਪਾਕਿਸਤਾਨ ਨਾਲ ਜੋੜ ਕੇ ਦੇਖਿਆ ਜਾਂਦਾ ਹੈ, ਜੇ ਤੁਸੀਂ ਭਗਤ ਸਿੰਘ ਦੇ ਹਵਾਲੇ ਨਾਲ ਉਹਨਾਂ ਦੇ ਬਿਆਨ ਜਿਹੜੇ ਕਿ ਉਹਨਾਂ ਨੇ ਨੈਸ਼ਨਲ ਅਸੈਂਬਲੀ ਦੇ ਵਿੱਚ ਉਸ ਵੇਲੇ ਦੀ ਦਿੱਤੇ ਦੇਖੋ, ਤੇ he was the lone voice ਜਿਨ੍ਹਾਂ ਨੇ ਭਗਤ ਸਿੰਘ ਦੀ ਹਮਾਇਤ ਕੀਤੀ, ਕਿਉਂਕਿ ਭਗਤ ਸਿੰਘ ਨੇ ਜੇਲ੍ਹ ਦੇ ਵਿੱਚ ਵੀ ਵਰਤ ਰੱਖਿਆ ਸੀ, ਉਹਨਾਂ ਦੀ ਵੀ ਸਪੋਰਟ ਦੇ ਵਿੱਚ ਉਹ ਨਿੱਤਰੇ, ਔਰ ਉਹਨਾਂ ਨੇ ਬੜੀ ਬੇਬਾਕੀ ਦੇ ਨਾਲ ਹਿਊਮਨ ਸੈਂਟੀਮੈਂਟਸ ਦੀ ਗੱਲ ਕਰਦੇ ਆ ਕਿਹਾ ਕਿ ਇਹ ਨੌਜਵਾਨ ਜਿਹੜੇ ਨੇ ਇਹ ਸੱਚ ਦੀ ਗੱਲ ਕਰਦੇ ਨੇ ਔਰ ਇਹਨਾਂ ਦੇ ਕੋਲ ਹੋਰ ਕੋਈ ਚੋਇਸ ਨਹੀਂ ਸੀ।
ਜੀ।
ਸੋ ਮੈਂ ਸਮਝਦਾ ਹਾਂ ਵੀ ਅੱਜ ਜਿਨ੍ਹਾਂ ਨੇ ਭਗਤ ਸਿੰਘ ਨੂੰ ਹੀਰੋ ਬਣਾਇਆ, ਔਰ ਇਹ ਗੱਲ ਅੰਗਰੇਜ਼ੀ ਦੀ ਐਕਸਪ੍ਰੈਸ਼ਨ ਹੈ ਕਿ today's terrorist is tomorrow's freedom fighter, ਕਿ ਜਿਹੜਾ ਅੱਜ ਦਹਿਸ਼ਤਗਰਦ ਹੈ ਜਾਂ ਅੱਤਵਾਦੀ ਹੈ ਉਹ ਕੱਲ੍ਹ ਦਾ ਜਿਹੜਾ ਹੈ ਉਹ ਆਜ਼ਾਦੀ ਘੁਲਾਟੀਆ ਹੋਏਗਾ, ਉਸ ਦਾ ਇੱਕ ਡਿਫਰੈਂਟ ਟਾਈਟਲ ਹੋਏਗਾ।
ਜੀ।
ਸੋ ਭਗਤ ਸਿੰਘ ਔਰ ਉਹ ਸਾਰੇ ਕਰਤਾਰ ਸਿੰਘ ਸਰਾਭਾ, ਉਸ ਦੌਰ ਦੇ ਗਦਰੀ ਬਾਬੇ ਜਿਨ੍ਹਾਂ ਨੇ ਅਮਰੀਕਾ ਕੈਨੇਡਾ ਚੋਂ ਜਾ ਕੇ ਉੱਨੀ ਸੌ ਬਾਰਾਂ ਤੇਰਾਂ ਦੇ ਵਿੱਚ ਗਦਰ ਮਚਾਉਣ ਦਾ ਯਤਨ ਕੀਤਾ, ਇਹ ਸਾਰੇ ਇਹਨਾਂ ਦੇ ਘਰ ਕਾਠ ਜ਼ਬਤ ਕਰ ਲਏ ਸੀ। ਜਦੋਂ ਅਸੀਂ ਕੁਰਬਾਨੀਆਂ ਦੀ ਗੱਲ ਕਰਦੇ ਹਾਂ, ਫਾਂਸੀਆਂ ਦੇ ਤਖਤੇ, ਕਾਲਾ ਪਾਣੀ, ਇਹਦੇ ਵਿੱਚ ਸਭ ਤੋਂ ਵੱਡੀ ਗਿਣਤੀ 'ਚ ਸਿੱਖ ਅੱਗੇ ਆਏ ਨੇ ਕੁਰਬਾਨੀਆਂ ਦੇਣ ਦੇ ਲਈ, ਪਰ ਅੱਜ ਉਹਨਾਂ ਨੂੰ ਸੁਤੰਤਰਤਾ ਸੰਗਰਾਮੀ ਕਿਹਾ ਜਾਂਦਾ ਹੈ, ਫਰੀਡਮ ਫਾਈਟਰ ਕਿਹਾ ਜਾਂਦਾ ਹੈ।
ਜੀ। ਜੀ। ਜੀ।
ਇਸੇ ਤਰ੍ਹਾਂ ਅੱਜ ਜਿਨ੍ਹਾਂ ਨੂੰ ਹਕੂਮਤ ਨੇ ਦਹਿਸ਼ਤਗਰਦ ਬਣਾਇਆ, ਸਿੱਖ ਦਹਿਸ਼ਤਗਰਦੀ ਕਹਿ ਕੇ ਉਸ ਨੂੰ ਛੁਟਿਆਣ ਦਾ ਯਤਨ ਕਰਦੇ ਨੇ, ਇਹ ਸਾਡੇ ਹੀਰੋ ਨੇ, ਸਾਡੇ ਨਾਇਕ ਨੇ ਔਰ ਇਹ ਸਾਡੀਆਂ ਯਾਦਾਂ 'ਚ ਨੇ।
ਜੀ।
ਅੱਜ ਵੀ ਢਾਡੀ, ਰਾਗੀ, ਪ੍ਰਚਾਰਕ ਔਰ ਜਿਹੜੇ ਸਿੱਖੀ ਨੂੰ ਪਿਆਰ ਕਰਨ ਵਾਲੇ ਨੇ ਉਹ ਉਹਨਾਂ ਨੂੰ ਮੰਨਦੇ ਨੇ। ਪਰ ਜਦੋਂ ਸਮਾਂ ਆਏਗਾ, ਹਿਸਟਰੀ ਇਸ ਗੱਲ ਨੂੰ ਦੱਸੇਗੀ ਕਿ ਜੋ ਭਗਤ ਸਿੰਘ ਨੇ ਕੀਤਾ ਹੈ ਉਹ ਵੀ ਉਸ ਸਿੱਖ ਟ੍ਰੈਡੀਸ਼ਨ ਦੇ ਮੁਤਾਬਕ ਸੀ, ਸਿੱਖ ਇਤਿਹਾਸ ਦੇ ਮੁਤਾਬਕ ਸੀ ਕਿ ਜ਼ੁਲਮ ਨੂੰ ਚੈਲੰਜ ਕਰਨਾ। ਜੋ ਸਾਡੇ ਅਜੋਕੇ ਜੁਝਾਰੂਆਂ ਨੇ ਪਿਛਲੇ ਪੱਚੀ ਤੀਹ ਸਾਲ ਦੇ ਵਿੱਚ ਜੋ ਕੁਰਬਾਨੀਆਂ ਕੀਤੀਆਂ ਨੇ, ਉਹ ਸਿੱਖੀ ਦੇ ਲਈ ਨੇ, ਪੰਥ ਦੇ ਲਈ ਨੇ, ਅਣਖ ਦੇ ਲਈ ਨੇ, ਆਜ਼ਾਦੀ ਦੇ ਲਈ ਨੇ। ਔਰ ਇਹ ਕੱਲ੍ਹ ਦੇ ਸਾਡੇ ਇਤਿਹਾਸ ਦੇ ਜਿਹੜੇ ਇੱਕ ਵਿਦਿਆਰਥੀ ਨੇ, ਇਹਨਾਂ ਦੀਆਂ ਕਹਾਣੀਆਂ ਪੜ੍ਹਿਆ ਕਰਨਗੇ। ਇਹਦੇ ਬਾਰੇ ਕੋਈ ਭੁਲੇਖਾ ਨਹੀਂ ਹੋਣਾ ਚਾਹੀਦਾ।
ਜੀ ਡਾਕਟਰ ਸਾਹਿਬ, ਡਾਕਟਰ ਸਾਹਿਬ, ਹੁਣ ਮੈਂ ਤੁਹਾਨੂੰ ਤੋਂ ਆਖਰੀ ਸਵਾਲ ਪੁੱਛਾਂਗੀ ਨਾਰਥ ਕੋਰੀਆ ਦੇ ਬਾਰੇ।
ਜੀ
ਨਾਰਥ ਕੋਰੀਆ ਵਿੱਚ ਹੁਣ ਉਹ ਕਹਿ ਰਹੇ ਨੇ ਕਿ ਉਹ third nuclear weapon nuclear trial ਕਰਨ ਵਾਲੇ ਨੇ। ਉਹਦੇ ਬਾਰੇ ਤੁਹਾਡੇ ਕੀ ਓਪੀਨੀਅਨ ਨੇ, ਤੁਹਾਡਾ ਕੀ ਵਿਚਾਰ ਨੇ?
ਦੇਖੋ, ਗੱਲ ਨਾਰਥ ਕੋਰੀਆ ਦੀ ਹੋਏ, ਵੀਅਤਨਾਮ ਦੀ ਹੋਏ, ਹੁਣ ਸੀਰੀਆ ਦੀ ਹੋਏ, ਜਾਂ ਜਿਸ ਕਿਸਮ ਦਾ ਅਫਗਾਨਿਸਤਾਨ ਦੇ ਵਿੱਚ ਵੀ ਇਹਨਾਂ ਨੇ ਮਾਹੌਲ ਬਣਾਇਆ, ਇਹ ਸਾਰੇ ਇਹਨਾਂ ਬ੍ਰਿਟਿਸ਼ ਜਿਹੜੀਆਂ ਵੈਸਟਰਨ ਤਾਕਤਾਂ ਨੇ, ਕਲੋਨੀਅਲ ਪਾਵਰਸ ਨੇ, ਇਹਨਾਂ ਦੀ ਇਹ ਦੇਣ ਹੈ।
ਜੀ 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 ਜੀ
ਇਹਨਾਂ ਨੇ ਉਹਨਾਂ ਨੂੰ ਬਸਤੀਆਂ ਬਣਾਇਆ। ਇਹਨਾਂ ਨੇ ਫਿਰ ਜਦੋਂ ਕੋਲਡ ਵਾਰ ਸ਼ੁਰੂ ਹੋਈ, ਸਾਊਥ ਕੋਰੀਆ ਕੋਰੀਆ ਵੰਡਿਆ ਗਿਆ, ਸਾਊਥ ਕੋਰੀਆ ਦੀ ਪਿੱਠ ਤੇ ਅਮਰੀਕਾ ਆ ਗਿਆ, ਨਾਰਥ ਕੋਰੀਆ ਦੀ ਪਿੱਠ ਤੇ ਰਸ਼ੀਆ ਆ ਗਿਆ।
ਜੀ
ਵੀਅਤਨਾਮ ਦੇ ਵਿੱਚ ਵੀ ਇਹੀ ਹਾਲ ਸੀ। ਅਫਗਾਨਿਸਤਾਨ ਵੀ ਅੱਜ ਦੇਖੋ ਤੇ ਉਹ ਸਰਕਸ ਬਣਿਆ ਹੋਇਆ ਇਹਨਾਂ ਦਾ, ਵੈਸਟਰਨ ਪਾਵਰਸ ਦਾ, ਔਰ ਉਧਰ ਜਿਹੜਾ ਉਹ ਰਸ਼ੀਆ ਦਾ ਵੀ ਇੰਟਰਸਟ ਹੈ, ਦੂਸਰਿਆਂ ਦਾ ਵੀ ਇੰਟਰਸਟ ਹੈ।
ਜੀ
ਸੋ ਕੁੱਲ ਮਿਲਾ ਕੇ ਨਾਰਥ ਕੋਰੀਆ 'ਚ ਕਿਉਂਕਿ ਉਹਨਾਂ ਦਾ ਜਿਹੜਾ ਇੱਕ ਡਿਕਟੇਟਰ ਹੈ, ਉਹਨੇ ਉਹਦੇ ਮਰਨ ਤੋਂ ਬਾਅਦ ਉਸ ਦੇ ਮੁੰਡੇ ਨੇ ਟੇਕ ਓਵਰ ਕੀਤਾ, ਔਰ ਕਿਉਂਕਿ ਸਾਨੂੰ ਬਹੁਤ ਵਾਰੀ ਜਿਹੜੀ ਪਿਕਚਰ ਮੀਡੀਆ ਰਾਹੀਂ ਮਿਲਦੀ ਹੈ ਉਹ ਹਕੀਕਤਨ ਠੀਕ ਪਿਕਚਰ ਨਹੀਂ ਹੁੰਦੀ, ਕਿਉਂਕਿ ਮੀਡੀਆ ਬਲਾਸਟ ਕੀਤੇ ਜਾਂਦੇ ਨੇ।
ਜੀ ਜੀ
ਔਰ ਮੈਂ ਖਾਸ ਤੌਰ ਤੇ ਨੌਂ ਗਿਆਰਾਂ ਤੋਂ ਬਾਅਦ ਮੇਰਾ ਈਵਨ ਅਮਰੀਕਨ ਮੀਡੀਆ ਤੋਂ ਵੀ ਵਿਸ਼ਵਾਸ ਉੱਠਿਆ, ਜਿਸ ਤਰੀਕੇ ਨਾਲ ਇਰਾਕ ਵਾਰ, ਕਿ ਵੀ ਉਹਨਾਂ ਨੇ ਕਿਵੇਂ ਇਰਾਕ ਦੇ ਵਿੱਚ ਐਮਬੈਡਡ ਜਰਨਲਿਸਟ ਨੇ ਟੈਂਕਾਂ ਦੇ ਵਿੱਚ ਬੈਠੇ ਹੋਏ ਉਹੀ ਰਿਪੋਰਟਿੰਗ ਕਰ ਰਹੇ ਨੇ, ਫਿਰ ਕਿਸ ਲੈਵਲ ਦਾ ਝੂਠ ਅਮਰੀਕਾ ਦੇ ਸੈਕਟਰੀ ਆਫ ਸਟੇਟ ਤੋਂ ਲੈ ਕੇ ਉਹਨਾਂ ਦੇ ਯੂਐਨ ਰਿਪਰੈਜ਼ੈਂਟੇਟਿਵ ਤੱਕ ਨੇ ਬੋਲਿਆ ਕਿ ਜੀ ਇਰਾਕ ਦੇ ਕੋਲ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ।
ਜੀ ਜੀ ਜੀ
ਹਕੀਕਤਨ ਸਾਹਮਣੇ ਆਇਆ ਵੀ ਕੁਝ ਵੀ ਨਹੀਂ ਸੀ ਔਰ ਇਰਾਕ ਦੀ ਇਹਨਾਂ ਨੇ ਤਬਾਹੀ ਕੀਤੀ।
ਜੀ ਬਿਲਕੁਲ
ਸੋ ਅਸੀਂ ਸਮਝਦੇ ਹਾਂ ਵੀ ਇਹ ਵੀ ਇੱਕ ਜਿਹੜੀ ਹੈ ਵਾਰ ਹੈ, ਪ੍ਰੋਕਸੀ ਵਾਰ ਹੈ। ਔਰ ਨਾਰਥ ਕੋਰੀਆ 'ਚ ਹਕੀਕਤਨ ਕੀ ਹੋ ਰਿਹਾ ਸਾਨੂੰ ਬਹੁਤਾ ਨਹੀਂ ਪਤਾ ਹੈ, ਲੇਕਿਨ ਦੱਸਿਆ ਇਹ ਜਾ ਰਿਹਾ ਕਿ ਜਿਵੇਂ ਉੱਥੇ ਲੋਕ ਭੁੱਖੇ ਮਰ ਰਹੇ ਨੇ, ਉੱਥੇ ਉਹ ਸਿਰਫ ਨਿਊਕਲੀਅਰ ਦੇ ਉੱਤੇ ਲੱਗੇ ਹੋਏ ਨੇ।
ਜੀ ਬਿਲਕੁਲ
ਔਰ ਉਹ ਵੀ ਕਿਉਂਕਿ ਦੇਖੋ ਨਿਊਕਲੀਅਰ ਜਿਹੜਾ ਨਾਰਥ ਕੋਰੀਆ ਚਾਈਨਾ ਉਹਦੀ ਬੈਕ ਤੇ ਹੈ, ਕਿਉਂਕਿ ਚਾਈਨਾ ਦੇ ਲਈ ਨਾਰਥ ਕੋਰੀਆ ਉਵੇਂ ਹੀ ਇੰਪੋਰਟੈਂਟ ਹੈ ਜਿਵੇਂ ਕੈਨੇਡਾ ਅਮਰੀਕਾ ਦੇ ਲਈ ਇੰਪੋਰਟੈਂਟ ਹੈ।
ਜੀ ਬਿਲਕੁਲ
ਔਰ ਉਹਨਾਂ ਨੇ ਆਲਰੇਡੀ ਨਿਊਕਲੀਅਰ ਪਾਵਰ ਉਹ ਨੇ, ਨਿਊਕਲੀਅਰ ਤੁਹਾਡੇ ਕੋਲ ਇੱਕ ਹੋਏ ਜਾਂ ਦਸ ਹੋਣ ਬਹੁਤਾ ਫਰਕ ਨਹੀਂ ਪੈਂਦਾ, ਕਿਉਂਕਿ ਤੁਹਾਡੇ ਕੋਲ ਨਿਊਕਲੀਅਰ ਐਨਰਜੀ ਹੈ। ਔਰ ਇਹੀ ਕਾਰਨ ਹੈ ਕਿ ਅਮਰੀਕਨਸ ਜੇ ਕਿਤੇ ਵੈਪਨਸ ਆਫ ਮਾਸ ਡਿਸਟਰਕਸ਼ਨ ਜਿਹੜਾ ਕਹਿ ਕੇ, ਔਰ ਨੈਸ਼ਨਲ ਪ੍ਰੈਸ ਕਲੱਬ ਦੇ ਵਿੱਚ ਇੱਕ ਵਾਰੀ ਡਿਸਕਸ਼ਨ ਸੀ ਇਸ ਦੇ ਉੱਤੇ, ਇੱਕ ਨੇ ਕਿਹਾ ਕਿ ਜੀ ਵੈਪਨਸ ਆਫ ਮਾਸ ਡਿਸਟਰਕਸ਼ਨ ਨੇ ਸਦਾਮ ਹੁਸੈਨ ਕੋਲ, ਤੇ ਮੈਂ ਉਦੋਂ ਜੋਕਿੰਗਲੀ ਕਿਹਾ, ਮੈਂ ਕਿਹਾ ਜੀ ਜੇ ਉਹ ਹੁੰਦੇ ਤੁਹਾਨੂੰ ਪਤਾ ਹੋਏ ਕਿ ਉਹ ਹੈਗੇ ਨੇ ਤੇ ਫਿਰ ਤੁਸੀਂ ਫੌਜ ਨਹੀਂ ਸੀ ਭੇਜਣੀ, ਤੁਹਾਨੂੰ ਪਹਿਲਾਂ ਹੀ ਪਤਾ ਸੀ ਵੀ ਨਹੀਂ ਹੈਗੇ।
ਜੀ
ਸੋ ਇਸ ਕਿਸਮ ਦਾ ਵਰਤਾਰਾ ਹੈ। ਮੇਰਾ ਖਿਆਲ ਹੈ ਵੀ ਇਹ ਪ੍ਰੋਪੇਗੈਂਡਾ ਜ਼ਿਆਦਾ। ਹੁਣ ਇੰਡੀਆ ਦਾ ਦੇਖ ਲਓ ਹਾਲ ਵੀ ਇੰਡੀਆ ਨੇ ਉੱਨੀ ਸੌ ਚੁਹੱਤਰ 'ਚ ਪਹਿਲਾਂ ਨਿਊਕਲੀਅਰ ਬਲਾਸਟ ਕੀਤਾ, ਫਿਰ ਉੱਨੀ ਸੌ ਅਠਾਨਵੇਂ ਦੇ ਵਿੱਚ ਕੀਤੇ। ਹੁਣ ਉਹਨਾਂ ਦੇ ਲਈ N P T, nuclear proliferation treaty ਤੇ ਵੀ ਇੰਡੀਆ ਨੇ ਦਸਤਖਤ ਨਹੀਂ ਕੀਤੇ ਹੋਏ, Comprehensive Nuclear Test Ban Treaty ਤੇ ਦਸਤਖਤ ਨਹੀਂ ਕੀਤੇ ਹੋਏ।
ਜੀ
ਤੇ ਪ੍ਰੈਜ਼ੀਡੈਂਟ ਬੁਸ਼ ਨੇ ਨਿਊਕਲੀਅਰ ਸਪਲਾਇਰ ਗਰੁੱਪ ਦੇ ਪੰਤਾਲੀ ਦੇਸ਼ਾਂ ਨੂੰ, ਕਿਉਂਕਿ ਉਹਦੇ ਵਿੱਚ ਫੈਸਲਾ ਯੂਨੈਨਿਮਸਲੀ ਹੁੰਦਾ ਸੀ, ਕੱਲੇ ਕੱਲੇ ਨੂੰ ਕਾਲਾਂ ਕਰਕੇ ਇੰਡੀਆ ਨੂੰ ਆਫ the hook ਕਰਾਇਆ ਕਿ ਜੀ ਇਹਨੂੰ ਇਹ ਤੇ ਜਿਹੜੀਆਂ ਪਾਬੰਦੀਆਂ ਨਾ ਲੱਗਣ। ਔਰ ਅੱਜ ਉੱਥੇ ਫਰਾਂਸ ਵੀ ਰਿਐਕਟਰ ਲਾ ਰਿਹਾ ਹੈ, ਰਸ਼ੀਆ ਵੀ ਲਾ ਰਿਹਾ ਹੈ, ਅਮਰੀਕਨ ਵੀ ਵੇਚ ਰਹੇ ਨੇ, ਕਿਉਂਕਿ ਭਾਈ ਉਹ ਤੁਹਾਡਾ ਕੀ ਬਣਿਆ ਨਿਊਕਲੀਅਰ ਟ੍ਰੀਟੀ ਦਾ ਕਿ ਨਿਊਕਲੀਅਰ ਪਸਾਰ ਨਾ ਹੋਏ। ਸੋ ਅਸੀਂ ਸਮਝਦੇ ਹਾਂ ਵੀ ਇਹ ਇੱਕ ਇਹਨਾਂ ਦਾ ਵੈਸਟਰਨ ਪਾਵਰਸ ਦੀ ਇੱਕ ਆਪਣੀ ਖੇਡ ਹੈਗੀ ਹੈ, ਸਿਕਿਉਰਿਟੀ ਕੌਂਸਲ ਨੂੰ ਵੀ ਵਰਤ ਲੈਂਦੇ ਨੇ, ਅਦਰਵਾਈਜ਼ ਵੀ ਕਹਾਣੀਆਂ ਇਸ ਕਿਸਮ ਦੀਆਂ ਲੈ ਆਉਂਦੇ ਨੇ। ਹਕੀਕਤਨ ਕੀ ਹੈ, ਬਹੁਤ ਵਾਰੀ ਆਮ ਲੋਕਾਂ ਨੂੰ ਪਤਾ ਵੀ ਨਹੀਂ ਲੱਗਦਾ।
ਜੀ ਡਾਕਟਰ ਸਾਹਿਬ, ਸਾਡਾ ਹੁਣ ਸ਼ੋਅ ਸਮਾ ਸਮਾਪਤ ਵੱਲ ਚੱਲ ਰਿਹਾ ਹੈ ਤੇ ਅਸੀਂ ਚਾਹਾਂਗੇ ਕਿ ਤੁਸੀਂ ਸਾਨੂੰ ਅੱਜ ਦਾ ਥਾਟ ਆਫ the ਡੇ ਦਵੋ।
ਦੇਖੋ, ਗੁਰਬਾਣੀ ਸਾਡੇ ਜੀਵਨ ਦਾ ਆਧਾਰ ਹੈ, ਹੋਣੀ ਚਾਹੀਦੀ ਹੈ ਸਿੱਖ ਦੇ ਲਈ। ਔਰ ਮੈਂ ਬਹੁਤ ਵਾਰ ਦੇਖਦਾ ਹਾਂ ਕਿ ਅਖਬਾਰਾਂ ਜਾਂ ਮੀਡੀਆ 'ਚ ਥਾਟ ਫਾਰ ਟੁਡੇ the column ਹੁੰਦਾ ਸੀ, ਅਸੀਂ ਪੜ੍ਹਦੇ ਰਹੇ ਬਚਪਨ ਤੋਂ। ਤੇ ਸਾਡੇ ਲਈ ਜੇ ਅਸੀਂ ਗੁਰਬਾਣੀ ਦੀ ਕਿਸੇ ਇੱਕ ਤੁਕ ਨੂੰ ਵੀ ਦੇਖੀਏ ਤੇ ਉਸ ਨੂੰ ਆਪਣੇ ਰੋਜ਼ਾਨਾ ਜੀਵਨ ਦੇ ਮੁਤਾਬਕ ਸਮਝਣ ਦਾ ਯਤਨ ਕਰੀਏ ਤੇ ਬਹੁਤ ਸਾਰੀਆਂ ਮੁਸ਼ਕਲਾਂ ਦੇ ਹੱਲ ਜਿਹੜੇ ਨੇ ਉਹ ਸਾਡੇ ਨਿਕਲ ਆਉਂਦੇ ਨੇ। ਔਰ ਜਿਵੇਂ ਅਸੀਂ ਸ਼ਲੋਕ ਮਹੱਲਾ ਪਹਿਲਾ ਦੇ ਵਿੱਚ ਪੜ੍ਹਦੇ ਹਾਂ ਕਿ ਦੁੱਖ ਦਾਰੂ ਸੁਖ ਰੋਗ ਭਇਆ, ਜਾਂ ਸੁਖ ਤਾਮ ਨਾ ਹੋਈ, ਤੂੰ ਕਰਤਾ ਕਰਣਾ ਮੈਂ ਨਾਹੀ, ਜਾਂ ਹਉ ਕਰੀ ਨਾ ਹੋਈ। ਹੁਣ ਇਹਦੀ ਪਹਿਲੀ ਤੁਕ ਬੜੀ ਅਹਿਮ ਹੈ, ਦੁੱਖ ਦਾਰੂ ਸੁਖ ਰੋਗ ਭਇਆ। ਹੁਣ ਬਹੁਤ ਵਾਰ ਜੀਵਨ 'ਚ ਜਦੋਂ ਸਾਨੂੰ ਕੋਈ ਦੁੱਖ ਮਿਲਦਾ ਹੈ ਤੇ ਅਸੀਂ ਸ਼ਿਕਾਇਤ ਕਰਦੇ ਹਾਂ, ਰੱਬ ਤੋਂ ਕਰਦੇ ਹਾਂ। ਜੇ ਕਿਸੇ ਕੋਈ ਭਲਾ ਬੰਦਾ ਹੈ ਉਸ ਨੂੰ ਹੁੰਦਾ, ਦੂਸਰੇ ਵੀ ਕਹਿੰਦੇ ਨੇ ਦੇਖੋ ਜੀ ਉਹ ਤਾਂ ਬੜਾ ਪਾਠ ਕਰਨ ਵਾਲਾ ਸੀ, ਉਹ ਤਾਂ ਬੜਾ ਇਮਾਨਦਾਰ ਸੀ, ਸਾਰਾ ਦੁੱਖ ਉਹਨੂੰ ਹੀ ਆ ਗਿਆ, ਦੇਖੋ ਜੀ ਦੂਜੇ ਜਿਹੜੇ ਨੇ ਉਹ ਤਾਂ ਬੜੇ ਮੌਜਾਂ ਕਰਦੇ ਫਿਰਦੇ ਨੇ, ਹੈਨਾ। ਔਰ ਇਸੇ ਤਰ੍ਹਾਂ ਬਹੁਤ ਵਾਰ ਇਹ ਗੱਲ ਜਿਹੜੇ ਸਿਦਕੀ ਬੰਦੇ ਨੇ ਉਹਨਾਂ 'ਚ ਵੀ ਕਿਤੇ ਨਾ ਕਿਤੇ ਆ ਜਾਂਦੀ ਹੈ।
ਜੀ ਜੀ
ਪਰ ਗੁਰੂ ਸਾਹਿਬ ਇਹ ਯਾਦ ਕਰਵਾਉਂਦੇ ਨੇ ਕਿ ਇਹ ਜਿਹੜੇ ਦੁੱਖ ਤੇ ਸੁੱਖ ਨੇ ਇਹ ਸਟੇਟ ਆਫ ਮਾਈਂਡਸ ਨੇ, ਇਹ ਕੋਈ ਚੀਜ਼ਾਂ ਨਹੀਂ ਹੈ।
ਜੀ
ਜਦੋਂ ਅਸੀਂ ਕਹਿੰਦੇ ਜੀ ਮੈਂ ਬਹੁਤ ਦੁਖੀ ਹਾਂ ਤੇ ਕੋਈ ਪੈਮਾਨਾ ਲਾਇਆ ਹੋਇਆ ਵੀ ਦੁੱਖ ਦਸ ਕਿਲੋ ਹੈ ਜਾਂ ਛੇ ਮੀਟਰ ਹੈ ਜਾਂ ਕਿੰਨੇ ਯਾਰਡ ਹੈ। ਇਸੇ ਤਰ੍ਹਾਂ ਮੈਂ ਬਹੁਤ ਸੁਖੀ ਹਾਂ, ਸੁੱਖ ਦਾ ਵੀ ਕਿਹੜਾ ਪੈਮਾਨਾ ਹੈ।
ਜੀ
ਸੋ ਦੁੱਖ ਤੇ ਸੁੱਖ, ਦੁੱਖ ਸੁੱਖ ਦੋਵੇਂ ਕੱਪੜੇ, ਪਹਿਰੇ ਜਾਏ ਮਨੁੱਖ। ਮਨੁੱਖ ਜਿਵੇਂ ਕੱਪੜੇ ਬਦਲਦਾ, ਇਵੇਂ ਅਸੀਂ ਦੁੱਖ ਤੇ ਸੁੱਖ ਜਿਹੜੇ ਨੇ ਉਹ ਸਾਡੇ ਅਹਿਸਾਸ ਨੇ ਮਾਈਂਡ ਦੇ। ਤੇ ਗੁਰੂ ਸਾਹਿਬ ਇਹ ਯਾਦ ਕਰਵਾਉਂਦੇ ਨੇ ਕਿ ਜਦੋਂ ਸੁੱਖ ਜਿਹੜਾ ਹੈ ਉਹ ਸਾਡੇ ਲਈ ਬਿਮਾਰੀ ਬਣ ਜਾਂਦਾ ਹੈ, ਸਾਨੂੰ ਰੱਬ ਭੁੱਲ ਜਾਂਦਾ ਹੈ। ਮਤ ਦੇਖ ਭੂਲਾ ਵਿਸਰੈ ਤੇਰਾ ਚਿੱਤ ਨਾ ਆਵੇ ਨਾ, ਉਹਦੇ ਚੋਂ ਅਸੀਂ ਨਿਕਲ ਜਾਂਦੇ ਹਾਂ। ਤੇ ਫਿਰ ਜਿਹੜਾ ਦੁੱਖ ਹੈ ਉਹ ਮੈਡੀਸਨ ਬਣ ਕੇ ਆਉਂਦਾ ਹੈ, ਦੁੱਖ ਦਾਰੂ ਬਣ ਕੇ ਆਉਂਦਾ ਹੈ, ਕਿਉਂਕਿ ਦੁੱਖ ਦੇ ਪਲਾਂ 'ਚ ਅਸੀਂ ਹਕੀਕਤ ਦੇ ਨੇੜੇ ਹੁੰਦੇ ਹਾਂ। ਔਰ ਇਹੀ ਕਾਰਨ ਹੈ ਜਦੋਂ ਗੁਰੂ ਸਾਹਿਬ ਨੇ ਗਰੀਬੀ ਗਦਾ ਹਮਾਰੀ ਦੀ ਗੱਲ ਕੀਤੀ, ਬੇਸ਼ੱਕ ਇਹ ਮਾਈਂਡ ਦੀ ਹਿਊਮਿਨਿਟੀ ਦੀ ਗੱਲ ਹੈ, ਪਰ ਇੱਕ ਗੱਲ ਜ਼ਾਹਰ ਹੈ ਕਿ ਜਿਉਂ-ਜਿਉਂ ਤੁਹਾਡੇ ਕੋਲ ਸਾਧਨ ਆਉਂਦੇ ਨੇ, ਧਨ ਆਉਂਦਾ ਹੈ, ਤੁਹਾਡੇ ਕੋਲ ਦੌਲਤ ਆਉਂਦੀ ਹੈ, ਤੁਹਾਨੂੰ ਰੱਬ ਭੁੱਲਦਾ ਹੈ, ਤੁਸੀਂ ਇਨਸਾਨੀਅਤ ਤੋਂ ਦੂਰ ਜਾਂਦੇ ਹੋ, ਤੁਸੀਂ ਡਿੱਗਦੇ ਹੋ। ਸੋ ਇਹੀ ਗੁਰੂ ਸਾਹਿਬ ਦਾ ਸਾਨੂੰ ਹੁਕਮ ਹੈ ਕਿ ਦੁੱਖ ਤੇ ਸੁੱਖ, ਦੁੱਖ ਸੁੱਖ ਦੋਨੋਂ ਸਮ ਕਰ ਜਾਣੋ, ਇਹਨਾਂ ਦੋਨਾਂ ਨੂੰ ਇੱਕੋ ਸਮਝੋ ਤੇ ਰੱਬ ਦੀ ਰਜ਼ਾ ਦੇ ਵਿੱਚ ਆਪਣਾ ਜੀਵਨ ਬਸਰ ਕਰੋ।
ਧੰਨਵਾਦ ਡਾਕਟਰ ਸਾਹਿਬ। ਅਸੀਂ ਤੁਹਾਨੂੰ ਵੀਅਰ ਸਾਡਾ ਇੱਥੇ।